ਐਡਮਿਸ਼ਨਾਂ ਵੀ ਆ ਗਈਆਂ, ਫੀਸਾਂ ਵੀ ਆ ਗਈਆਂ, ਯੂਨੀਫਾਰਮ ਵੀ ਲੈ ਕੇ ਦੇਣੀ ਬੱਚਿਆਂ ਨੂੰ ਇਹਨਾਂ ਨੇ, ਬੁੱਕਸ ਵੀ ਲੈ ਕੇ ਦੇਣੀਆਂ ਨੇ। ਬੜਾ ਵੱਡਾ ਇਹਨਾਂ ਤੇ ਭਾਰ ਟੁੱਟ ਗਿਆ ਸੀ। 2 ਦਿਨ ਤੋਂ ਇਹ ਵਿਹਲੇ ਬੈਠੇ ਹੋਏ ਸੀ, ਬਿਲਕੁਲ ਛੋਟੇ ਛੋਟੇ ਇਹਨਾਂ ਦੇ ਮੂੰਹ ਹੋਏ ਪਏ ਸੀ।
ਆਪਣੇ ਸੀਪੀ ਸਾਹਿਬ ਆਪਣੇ ਨਾਲ ਗੱਲ ਕੀਤੀ, ਇਹਨਾਂ ਦੇ ਸਾਹਮਣੇ ਗੱਲ ਕੀਤੀ ਹੈ, ਖੁੱਲ੍ਹੀ ਗੱਲ ਕੀਤੀ ਹੈ। ਉਹਨਾਂ ਨੂੰ ਬੇਨਤੀ ਲਾਈ ਹੈ ਵੀ 2 ਮਹੀਨੇ ਵਾਸਤੇ ਜਦ ਤੱਕ, ਕਿਉਂਕਿ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ, ਸਾਨੂੰ 2-3 ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲੈਨਿੰਗ ਕਰ ਲਈਏ ਤਾਂ।
ਸਾਨੂੰ ਜੋ ਹੈਲਪ ਮਿਲ ਸਕਦੀ ਆ, ਅਸੀਂ ਉਹ ਹੈਲਪ ਲੈ ਕੇ ਇਹਨਾਂ ਨੂੰ ਨਵੇਂ ਆਟੋ ਪਵਾ ਦਾਂਗੇ। ਸੋ ਮੇਰੀ ਫੇਰ ਬੇਨਤੀ ਆ ਵੀ ਅੱਜ ਸਾਨੂੰ ਜੋ 2 ਮਹੀਨਿਆਂ ਦਾ ਟਾਈਮ ਦਿੱਤਾ ਗਿਆ ਸੀਪੀ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਗੋਗੀ ਸਾਹਿਬ ਵੱਲੋਂ ਜੋ 2 ਮਹੀਨੇ ਟਾਈਮ ਮਿਲਿਆ, ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਮੀਡੀਆ ਦੇ ਮਾਧਿਅਮ ਰਾਹੀਂ ਵੀ 2 ਮਹੀਨਿਆਂ ਦਾ ਕੋਈ ਚਲਾਨ ਨਾ ਕੀਤਾ ਜਾਵੇ।
ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ CNG ਵਾਲੇ ਆਟੋ, ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ, ਅਲੱਗ-ਅਲੱਗ ਕਲਰ ਦੇ ਚਲਾਵਾਂਗੇ।
ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹ 6-6 ਗੋਲੇ ਲਾ ਦਿੰਦੇ ਆ। ਜਦੋਂ ਇਹ ਕੋਰਟ 'ਚ ਜਾਂਦੇ ਆ ਭੁਗਤਣ ਲਈ ਚਲਾਨ, ਤਾਂ ਉੱਥੇ 20-20 ਹਜ਼ਾਰ ਰੁਪਏ ਜੁਰਮਾਨਾ ਹੁੰਦਾ। ਇਹਨਾਂ ਦਾ ਚਲਾਨ ਨਾ ਹੋਵੇ। ਜੇ ਇਹ ਉਲੰਘਣਾ ਕਰਦੇ ਆ ਕਾਨੂੰਨ ਦੀ ਤਾਂ ਜ਼ਰੂਰ ਕੀਤਾ ਜਾਵੇ, ਪਰ ਉਹ ਜਿੰਨੀ ਕੁ ਇਹਨਾਂ ਦੀ ਕੈਟਾਗਰੀ ਆ ਉਨਾ ਕੁ ਚਲਾਨ ਕੀਤਾ ਜਾਵੇ। ਅੱਜ ਜੋ ਸਮੂਹ ਆਟੋ ਚਾਲਕਾਂ ਤੇ ਜਿਹੜੀ ਭੀੜ ਪਈ ਸੀ, ਜਿਹੜੇ ਮਾਨਯੋਗ ਹਾਈ ਕੋਰਟ ਵੱਲੋਂ ਜੋ ਆਰਡਰ ਹੁਕਮ ਸੀਗੇ, ਪ੍ਰਸ਼ਾਸਨ ਨੇ ਉਹਨਾਂ ਨੂੰ ਮੰਨਦੇ ਹੋਏ ਸਾਨੂੰ ਕਹਿਤਾ ਵੀ ਆਟੋ ਰਿਕਸ਼ਾ ਸ਼ਹਿਰ 'ਤੇ ਨਹੀਂ ਆਣੇ। ਪਰੰਤੂ ਅਸੀਂ ਐਮਐਲਏ ਸਾਹਿਬ ਕੋ ਆਏ, ਗੋਗੀ ਜੀ ਕੋ ਆਏ ਆ, ਇਹਨਾਂ ਅੱਗੇ ਹੱਥ ਪੈਰ ਜੋੜੇ, ਸਾਨੂੰ ਰਿਕੁਐਸਟ ਕੀਤੀ ਵੀ ਸਾਨੂੰ ਜਿਹੜਾ ਸਮਾਂ ਲੈ ਕੇ ਦਿੱਤਾ ਜਾਵੇ ਤਾਂ ਜੋ ਮਾਰਚ ਦਾ ਮਹੀਨਾ ਵਾ, ਇਹਨਾਂ ਦੇ ਬੱਚਿਆਂ ਦੀਆਂ ਐਡਮਿਸ਼ਨਾਂ ਵੀ ਆ ਗਈਆਂ, ਫੀਸਾਂ ਵੀ ਆ ਗਈਆਂ, ਯੂਨੀਫਾਰਮ ਵੀ ਲੈ ਕੇ ਦੇਣੀ ਬੱਚਿਆਂ ਨੂੰ ਇਹਨਾਂ ਨੇ, ਬੁੱਕਸ ਵੀ ਲੈ ਕੇ ਦੇਣੀਆਂ ਨੇ। ਬੜਾ ਵੱਡਾ ਇਹਨਾਂ ਤੇ ਭਾਰ ਟੁੱਟ ਗਿਆ ਸੀ। 2 ਦਿਨ ਤੋਂ ਇਹ ਵਿਹਲੇ ਬੈਠੇ ਹੋਏ ਸੀ, ਬਿਲਕੁਲ ਛੋਟੇ ਛੋਟੇ ਇਹਨਾਂ ਦੇ ਮੂੰਹ ਹੋਏ ਪਏ ਸੀ। ਇਹ ਹੈਂਡ ਟੂ ਮਾਊਥ ਲੋਕ ਨੇ, ਰੋਜ਼ ਕਮਾਉਣਾ ਤੇ ਰੋਜ਼ ਲੈ ਕੇ ਜਾਣਾ। ਸੋ ਅਸੀਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਅਸੀਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ ਵੀ ਸਾਨੂੰ ਜਿਹੜਾ ਸਮਾਂ ਲੈ ਕੇ ਦਿੱਤਾ ਸੀ। ਇਸ ਸਮੇਂ ਦੇ ਵਿੱਚ ਜੋ ਹੋਊਗਾ ਆਪਾਂ ਬੈਠ ਕੇ ਮਿਲ ਕੇ ਜੋ ਹੋਊਗਾ, ਜਿਹੜੇ ਨਵੇਂ ਪੁਰਾਣੇ ਆਟੋ ਨੇ ਬਿਲਕੁਲ ਕੰਡਮ ਨੇ, ਉਹਨਾਂ ਨੂੰ ਖਤਮ ਕਰਕੇ ਇਹਨਾਂ ਨੂੰ ਨਵੇਂ ਲੈ ਕੇ ਦਿੱਤੇ ਜਾਊਗੇ। ਜੋ ਅਸੀਂ ਸਰਕਾਰ ਨਾਲ ਮਿਲ ਕੇ, ਐਮਐਲਏ ਸਾਹਿਬ ਨਾਲ ਮਿਲ ਕੇ ਪਾਲਿਸੀ ਜੋ ਵੀ ਹੋਣੀ ਹੈ ਸਰਕਾਰ ਵੱਲੋਂ, ਜੋ ਸਾਨੂੰ ਮਿਲ ਸਕਦਾ, ਸਾਨੂੰ ਜੋ ਹੈਲਪ ਮਿਲ ਸਕਦੀ ਆ, ਅਸੀਂ ਉਹ ਹੈਲਪ ਲੈ ਕੇ ਇਹਨਾਂ ਨੂੰ ਨਵੇਂ ਆਟੋ ਪਵਾ ਦਾਂਗੇ। ਸੋ ਮੇਰੀ ਫੇਰ ਬੇਨਤੀ ਆ ਵੀ ਅੱਜ ਸਾਨੂੰ ਜੋ 2 ਮਹੀਨਿਆਂ ਦਾ ਟਾਈਮ ਦਿੱਤਾ ਗਿਆ ਸੀਪੀ ਸਾਹਿਬ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਗੋਗੀ ਸਾਹਿਬ ਵੱਲੋਂ ਜੋ 2 ਮਹੀਨੇ ਟਾਈਮ ਮਿਲਿਆ, ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਮੀਡੀਆ ਦੇ ਮਾਧਿਅਮ ਰਾਹੀਂ ਵੀ 2 ਮਹੀਨਿਆਂ ਦਾ ਕੋਈ ਚਲਾਨ ਨਾ ਕੀਤਾ ਜਾਵੇ, ਸ਼ਹਿਰ 'ਚ ਐਂਟਰੀ ਕੀਤੀ ਜਾਵੇ। ਜੇ ਸ਼ਹਿਰ 'ਚ ਐਂਟਰੀ ਕਰਦੇ ਆ, ਜੇ ਬੰਦਾ ਕੋਈ ਗਲਤੀ ਕਰਦਾ ਵਾ ਤੇ ਉਹਦੀ ਸਜ਼ਾ 19 ਦਿੱਤੀ ਜਾਵੇ, ਨਾ ਕਿ ਉਹਦੇ 6-6 ਗੋਲੇ ਬਣਾਏ ਜਾਣ। ਜੇ ਉਹ ਰੋਂਗ ਪਾਰਕਿੰਗ ਕਰਦਾ ਤੇ ਉਹਦਾ ਸਿਰਫ ਰੋਂਗ ਪਾਰਕਿੰਗ ਦਾ ਚਲਾਨ ਹੀ ਹੋਵੇ ਜਾਂ 500 ਰੁਪਏ ਵਾਲਾ ਕੈਸ਼ ਵਾਲਾ ਜਾਂ ਇਕੱਲਾ ਰੋਂਗ ਪਾਰਕਿੰਗ ਲਿਖਿਆ ਹੋਵੇ, ਕਿਉਂਕਿ ਕਈ ਜਿਹੜੇ ਸਾਡੇ ਅਫਸਰ ਸਾਹਿਬਾਨ ਨੇ ਉਹ 6-6 ਗੋਲੇ ਲਾ ਦਿੰਦੇ ਆ। ਜਦੋਂ ਇਹ ਕੋਰਟ 'ਚ ਜਾਂਦੇ ਆ ਭੁਗਤਣ ਲਈ ਚਲਾਨ, ਤਾਂ ਉੱਥੇ 20-20 ਹਜ਼ਾਰ ਰੁਪਏ ਜੁਰਮਾਨਾ ਹੁੰਦਾ। ਮੇਰੀ ਪ੍ਰਸ਼ਾਸਨ ਅੱਗੇ ਫੇਰ ਗੁਹਾਰ ਆ ਵੀ ਇਹ ਜਿੰਨਾ ਕੁ ਇਹਨਾਂ ਦਾ ਦੋਸ਼ ਹੋਵੇ ਉਨੀ ਕੁ ਸਜ਼ਾ ਦਿੱਤੀ ਜਾਵੇ। ਅਸੀਂ ਇਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਇਹਨਾਂ ਦਾ ਚਲਾਨ ਨਾ ਹੋਵੇ। ਜੇ ਇਹ ਉਲੰਘਣਾ ਕਰਦੇ ਆ ਕਾਨੂੰਨ ਦੀ ਤਾਂ ਜ਼ਰੂਰ ਕੀਤਾ ਜਾਵੇ, ਪਰ ਉਹ ਜਿੰਨੀ ਕਿ ਇਹਨਾਂ ਦੀ ਕੈਟਾਗਰੀ ਆ ਉਨਾ ਕੀ ਚਲਾਨ ਕੀਤਾ ਜਾਵੇ, ਤਾਂ ਜੋ ਇਹ ਨਹੀਂ ਹੈਗਾ ਵੀ ਜੋ 10 ਟਾਇਰੀ ਗੱਡੀ ਆ ਉਹਦਾ ਚਲਾਨ ਵੀ ਉਨਾ ਵਾ ਔਰ ਇੱਕ 3 ਟਾਇਰਾਂ ਵਾਲਾ 500 ਰੁਪਏ ਕਮਾਉਣ ਵਾਲਾ ਰੋਜ਼ ਉਹਦਾ ਵੀ ਚਲਾਨ ਉਨਾ। ਤੇ ਅਸੀਂ ਫੇਰ ਧੰਨਵਾਦ ਕਰਦੇ ਹਾਂ ਮਾਨਯੋਗ ਗੋਗੀ ਸਾਹਿਬ ਜੀ ਦਾ ਤੇ ਨਾਰਾ ਲਾਉਂਦੇ ਹੋਏ ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਐਮਐਲਏ ਗੋਗੀ ਸਾਹਿਬ ਜਿੰਦਾਬਾਦ, ਐਮਐਲਏ ਗੋਗੀ ਸਾਹਿਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਵਾਅਦਿਆਂ ਤੇ ਖੜੀ ਆ। 2 ਸਾਲ ਹੋ ਗਏ ਪਾਰਟੀ ਨੂੰ ਆਏ ਨੂੰ। ਸਾਡੇ ਨਾਲ ਵਾਅਦਾ ਜ਼ਰੂਰ ਕੀਤਾ ਸੀਗਾ ਵੀ ਅਸੀਂ ਤੁਹਾਡੇ ਵਿੱਚੋਂ ਨੁਮਾਇੰਦੇ ਚੁਣ ਕੇ ਅਸੀਂ ਇਹਦੀ ਕੈਟਾਗਰੀ ਬਣਾਵਾਂਗੇ। ਸੋ ਕਈ ਵਾਰੀ ਸਮਾਂ ਨਹੀਂ ਲੱਗ ਪੈਂਦਾ, ਨਵੀਂ ਸਰਕਾਰ ਆ, ਕਾਫੀ ਕੰਮ ਇਹਨਾਂ ਦੇ ਬਾਕੀ ਨੇ ਤੇ 2 ਸਾਲ ਇਹਨਾਂ ਨੇ ਸਾਨੂੰ ਛੇੜਿਆ ਨਹੀਂ, ਜਿਵੇਂ ਪਿਛਲੀਆਂ ਸਰਕਾਰਾਂ ਨੇ 25-25 30-30 ਹਜ਼ਾਰ ਦੇ ਚਲਾਨ ਕੀਤੇ, ਸਾਡੇ ਕੋਈ ਇਹੋ ਜਿਹੇ ਚਲਾਨ ਨਹੀਂ ਹੋਏ। ਜੇ ਅੱਜ ਸਾਨੂੰ ਤਕਲੀਫ ਮਾੜੀ ਜਿਹੀ ਹੋਈ ਹੈ ਤੇ ਅਸੀਂ ਇਹਨਾਂ ਕੋਲ ਆਏ ਹਾਂ, ਸਾਡਾ ਸਮਾਧਾਨ ਜਿਹੜਾ ਇਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਕੀਤਾ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੋਗੀ ਸਾਹਿਬ ਜੀ ਦਾ। ਸਾਨੂੰ ਇੱਦਾਂ ਹੀ ਆਪਣੇ ਚਰਨਾਂ ਨਾਲ ਲਾ ਕੇ ਰੱਖੋ ਤੇ ਅਸੀਂ ਤੁਹਾਡੇ ਭਰਾ ਵਾਂ, ਅਸੀਂ ਤੁਹਾਡਾ ਵੋਟ ਬੈਂਕ ਵੀ ਹਾਂ, ਸਾਨੂੰ ਤੁਸੀਂ ਜਿੱਥੇ ਖੜਾ ਕਰੋਗੇ ਅਸੀਂ ਹਮੇਸ਼ਾ ਦਿਨ ਰਾਤ ਖੜੇ ਰਵਾਂਗੇ।
ਦੇਖੋ, ਇਹ ਮੇਰਾ ਪਰਿਵਾਰ ਆ, ਜਿੰਨੇ ਤਕਰੀਬਨ 8-9 ਹਜ਼ਾਰ ਆਟੋ ਚਾਲਕ ਇੱਥੇ ਹੈਗੇ ਨੇ। ਔਰ ਸਭ ਤੋਂ ਵੱਡੀ ਗੱਲ, ਸਾਡੇ ਸੁਪਰੀਮੋ ਸਾਹਿਬ ਵੀ ਇੱਥੇ ਜਦੋਂ ਆਏ ਸੀਗੇ, ਜਦੋਂ ਸਰਕਾਰ ਬਣਨ ਤੋਂ ਪਹਿਲਾਂ, ਇਹਨਾਂ ਦੇ ਘਰ ਜਾ ਕੇ ਖਾਣਾ ਖਾ ਕੇ ਵਾਅਦੇ ਕੀਤੇ ਸੀ। ਉਹ ਵਾਅਦਿਆਂ ਦੇ ਅਸੀਂ ਪਹਿਰਾ ਦੇ ਰਹੇ ਹਾਂ ਔਰ ਉਹ ਵਾਅਦੇ ਅਸੀਂ ਪੂਰੇ ਕਰ ਰਹੇ ਹਾਂ। ਜਿਵੇਂ ਇਹਨਾਂ ਦੇ ਆਟੋ ਬੰਦ ਕਰਨ ਦਾ ਆਰਡਰ ਸੀਗੇ, ਉਹ ਮੈਂ ਮਾਨਯੋਗ ਆਪਣੇ ਸੀਪੀ ਸਾਹਿਬ ਆਪਣੇ ਨਾਲ ਗੱਲ ਕੀਤੀ, ਇਹਨਾਂ ਦੇ ਸਾਹਮਣੇ ਗੱਲ ਕੀਤੀ ਹੈ, ਖੁੱਲ੍ਹੀ ਗੱਲ ਕੀਤੀ ਹੈ। ਉਹਨਾਂ ਨੂੰ ਬੇਨਤੀ ਲਾਈ ਹੈ ਵੀ 2 ਮਹੀਨੇ ਵਾਸਤੇ ਜਦ ਤੱਕ, ਕਿਉਂਕਿ ਇਹ ਵੱਡਾ ਫੈਸਲਾ ਇਮੀਡੀਏਟ ਲਾਗੂ ਨਹੀਂ ਹੋਣਾ, ਸਾਨੂੰ 2-3 ਮਹੀਨੇ ਦਿਓ ਤਾਂ ਕਿ ਅਸੀਂ ਸਾਰੀ ਇਹਦੀ ਪਲੈਨਿੰਗ ਕਰ ਲਈਏ, ਤਾਂ ਕਿ ਅਸੀਂ ਲੁਧਿਆਣੇ ਨੂੰ ਕਿੰਨਾ ਪੋਲਿਊਟਡ ਫਰੀ ਵੀ ਕਰਨਾ ਹੈਗਾ, ਠੀਕ ਹੈ, ਔਰ ਕਾਨੂੰਨ ਦੇ ਦਾਇਰੇ 'ਚ ਵੀ ਰਹਿਣਾ ਹੈਗਾ ਔਰ ਇਹਨਾਂ ਦੀ ਰੋਜ਼ੀ ਰੋਟੀ ਦਾ ਵੀ ਧਿਆਨ ਰੱਖਣਾ ਹੈਗਾ। ਉਸ ਦੇ ਤਹਿਤ ਅੱਜ ਸਾਰੇ ਅਸੀਂ ਇਕੱਠੇ ਹੋਏ ਇੱਥੇ ਤੇ ਇਹਨਾਂ ਨਾਲ ਬੜੀ ਸੁਹਾਵਣੇ ਪਲ 'ਚ ਗੱਲ ਹੋਈ ਹੈਗੀ ਆ ਔਰ ਇਹਦੇ ਵਿੱਚ ਸੀਪੀ ਸਾਹਿਬ ਵੱਲੋਂ ਅਸੀਂ ਬੇਨਤੀ ਲਾ ਕੇ 2 ਮਹੀਨੇ ਦਾ ਟਾਈਮ ਲੈ ਲਿਆ।
ਪਰ ਮਾਨਯੋਗ ਹਾਈ ਕੋਰਟ ਦੇ ਆਦੇਸ਼ ਨੇ।
ਹਾਂ ਸੁਣੋ, ਨਹੀਂ, ਮਾਨਯੋਗ ਹਾਈ ਕੋਰਟ ਦੇ ਆਦੇਸ਼ ਅਸੀਂ ਮੰਨਦੇ ਆ, ਉਹਨਾਂ ਨੂੰ ਆਨਰ ਕਰਦੇ ਆ ਔਰ ਕਰਦੇ ਰਹਾਂਗੇ। ਅਸੀਂ ਕੋਈ ਉਲੰਘਣਾ ਨਹੀਂ ਕਰ ਰਹੇ, ਪਰ ਇਹ ਆ ਵੀ ਇਹਨੂੰ ਸਾਰੇ ਨੂੰ ਚੀਜ਼ ਨੂੰ ਸੈਟਅਪ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ ਹੈਗਾ, ਜਿਹਦੇ ਲਈ ਅਸੀਂ ਬੇਨਤੀ ਲਾਈ ਹੈ ਪੁਲਿਸ ਨੂੰ ਤੇ ਉਹਦੇ ਵਿੱਚ ਅਸੀਂ 2 ਮਹੀਨੇ ਦੇ ਟਾਈਮ ਦੇ ਵਿੱਚ ਵਿੱਚ ਅਸੀਂ ਇਹਨਾਂ ਦਾ ਸਾਰਾ ਜੋ ਵੀ ਪੁਰਾਣੇ ਆਟੋ ਨੇ ਉਹ ਖਤਮ ਕਰਕੇ ਨਵੇਂ CNG ਵਾਲੇ ਆਟੋ, ਗ੍ਰੀਨ ਆਟੋ ਉਹ ਅਸੀਂ ਚਲਾਵਾਂਗੇ ਔਰ ਬੜੇ ਵਧੀਆ ਤਰੀਕੇ ਨਾਲ ਇਹਨਾਂ ਦੇ ਰੂਟ ਤਿਆਰ ਕਰਕੇ ਦਿੱਤੇ ਜਾਣਗੇ। ਅਲੱਗ-ਅਲੱਗ ਕਲਰ ਦੇ ਚਲਾਵਾਂਗੇ ਤਾਂ ਕਿ ਇੱਕ ਰੂਟ ਤੋਂ ਪੀਲੇ ਚੱਲਣ, ਇੱਕ ਰੂਟ ਤੋਂ ਹਰੇ ਚੱਲਣ, ਇੱਕ ਰੂਟ ਤੋਂ ਲਾਲ ਚੱਲਣ, ਮਤਲਬ ਰੂਟ 'ਤੇ ਉਹੀ ਆਟੋ ਚੱਲਣ, ਮਤਲਬ ਬੜਾ ਸਿਸਟਮਾਈਜ਼ ਤਰੀਕੇ ਨਾਲ ਇਹਨਾਂ ਦਾ ਕੰਮ ਕਰਕੇ ਸਾਰਾ ਦੇਵਾਂਗੇ, ਕਿਉਂਕਿ ਇਹ ਪਰਿਵਾਰ ਉਹ ਨੇ ਜਿਹੜੇ ਕਿ ਹਰ ਮੁਸਾਫਰ ਨੂੰ ਉਹਨਾਂ ਦੀ ਮੰਜ਼ਿਲ 'ਤੇ ਪਹੁੰਚਾਉਂਦੇ ਨੇ ਔਰ ਰਾਤ ਨੂੰ, ਦਿਨ ਨੂੰ, ਸ਼ਾਮ ਨੂੰ, ਜਦੋਂ ਮਰਜ਼ੀ ਦੇਖ ਲਓ, ਇਹ ਵਿਚਾਰੇ ਮਿਹਨਤਕਸ਼ ਲੋਕ ਨੇ ਤੇ ਇਹਨਾਂ ਦੇ ਨਾਲ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਸਮੇਤ ਮੇਰੇ ਅਸੀਂ ਸਾਰੇ ਖੜ੍ਹੇ ਹਾਂ।
ਜਿੱਥੇ ਵੀ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਊਗੀ, ਅਸੀਂ ਮੂਹਰੇ ਹੋ ਕੇ ਇਹਨਾਂ ਦਾ ਸਾਥ ਵੀ ਦੇਵਾਂਗੇ ਔਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਇਹਨਾਂ ਨੂੰ ਬੇਨਤੀ ਆ ਕਿ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਆਟੋ ਚਲਾਉਣੇ ਹੈਗੇ ਆ, ਟ੍ਰੈਫਿਕ ਜਾਮ ਨਹੀਂ ਕਰਨਾ ਹੈਗਾ, ਸਿਗਨਲ ਨਹੀਂ ਤੋੜਨੇ ਹੈਗੇ, ਓਵਰ ਪਾਸਿੰਗ ਨਹੀਂ ਕਰਨੀ ਹੈਗੀ ਔਰ ਸ਼ਹਿਰ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਆਪਾਂ ਚਲਾਉਣਾ ਤਾਂ ਕਿ ਦੁਰਘਟਨਾ ਤੋਂ ਵੀ ਬਚਿਆ ਜਾ ਸਕੇ। Thank you.
Auto ਚਾਲਕਾਂ ਨੇ ਸਹਿਮਤੀ ਪ੍ਰਗਟਾਈ ਸੀ ਜੀ?
ਨਾ ਪੁੱਛੋ।